ਇਹ ਘਟਨਾ ਵੇਖੋ ਜੀ ਉਹ 8:30 ਵਜੇ ਦਾ ਟਾਈਮ ਸੀ ਕੱਲ ਗੁਰੂ ਨਾਨਕ ਦੇਵ ਹਸਪੀਟਲ ਸੀ ਜਿਹੜੀ ਕੰਗੀ ਜਨਾਨੀ ਦਾ ਗਲਾ ਕੱਟ ਕੇ ਮਾਰਿਆ ਜਿੰਨੂੰ ਉਹਦੇ ਕੇਸ ਦੇ ਵਿੱਚ ਉਹਨਾਂ ਦੀ ਡੈੱਡ ਬੋਡੀ ਨਹੀਂ ਕਿਤੇ ਇੱਥੇ ਕੋਈ ਕਾਗਜ਼ੀ ਕਾਰਵਾਈ ਕਰ ਰਿਹਾ ਉਹਦੋਂ ਹੀ ਇਹਨਾਂ ਨੂੰ ਕਾਲ ਆਈ ਪਿੱਛੋਂ ਪ੍ਰਸ਼ਾਸਨ ਵੱਲੋਂ ਉਹਦੋਂ ਹੀ ਕਾਲ ਆਈ ਹੈ ਵੀ ਤੁਸੀਂ ਲੜਾਈ ਹੋਣਦੀ ਹੈ ਕੋਰਟ ਮੁਹੰਮਦ ਖਾ ਤੁਸੀਂ ਪਹੁੰਚੋ ਉੱਥੇ ਜਲਦੀ ਨਾਲ ਜੀ ਇੱਥੋਂ ਆਪਣਾ ਕੰਮ ਸਪਰੇਟ ਕਿਉਂ ਉਹ ਪਹੁੰਚ ਗਏ ਕੋਰਟ ਮੁਹੰਮਦ ਖਾ ਪਹੁੰਚੇ ਆ 9 ਵਜੇ ਦੇ ਪੀਕ 9 ਵਜੇ ਜਾਂਦਿਆਂ ਸਾਰੀ ਜਦੋਂ ਇਹ ਪਹੁੰਚਿਆ ਉਦੋਂ ਲੜਾਈ ਬਹੁਤ ਹੋਣੀ ਸੀ ਇਹ ਸਿਰਫ ਲੜਾਈ ਨੂੰ ਝਟਾਉਣ ਵਾਸਤੇ ਹੀ ਗਿਆ ਪਰ ਜਿਹੜੇ ਉੱਥੋਂ ਦਾ ਕੋਟ ਮੁਹੰਮਦ ਖਾਨ ਦਾ ਸਰਪੰਚ ਸੀ ਨਾ ਮੌਜੂਦਾ ਆਮ ਪਾਰਟੀ ਦਾ ਸਰਪੰਚ ਉਹਨੇ ਇਹਨਾਂ ਦਾ ਪਿਸਤੌਲ ਕੱਢ ਕੇ ਤੇ ਇਹਨਾਂ ਤੇ ਗੋਲੀਆਂ ਮਾਰਤੀਆਂ ਯਾਨੀ ਕਿ ਇਹ ਤੇ ਉਹਨਾਂ ਨੇ ਛਡਾਉਂਦਾ ਹੈ ਤੇ ਕੋਈ ਬੰਦਾ ਜ਼ਖਮੀ ਹੋਇਆ ਇਹਨਾਂ ਨੂੰ ਹਾਂਜੀ ਇੱਕ ਬੰਦਾ ਇੱਕ ਇਹਨਾਂ ਦਾ ਸਬ ਇੰਸਪੈਕਟਰ ਜ਼ਖਮੀ ਹੋਇਆ ਜੀ ਕੋਲੀ ਬਾਟ ਇਹ ਬਾਟ 8:00 ਵਜੇ ਆ ਤੇ ਬਾਟ ਰੁਕੀ ਪਰ ਹੁਣ ਜਿਹੜੇ ਪਿੰਡ ਵਾਲੇ ਆ ਉਹਨਾਂ ਨੇ ਇੱਕ ਕਸਟਾਨ ਫਸ ਕੀਤੀ ਆ। ਉਹਦੇ ਵਿੱਚ ਉਹਨਾਂ ਕਹਿ ਕੇ ਜਿਹੜਾ ਸਰਪੰਚਰ ਨਾਲ ਉਹ ਕੋ ਗੋਲੀ ਨਹੀਂ ਕਿੱਦਿਆ ਕੋ ਪਿਸਤਲ ਨਹੀਂ ਹੈਗਾ। ਨਹੀਂ ਜੀ ਨਹੀਂ ਇਹ ਤਾਂ ਸਰਪੰਚ ਵੱਲੋਂ ਇਹ ਤੁਸੀਂ ਇਹ ਖਬਰਾਂ ਵੀ ਵੇਖੋ ਚੱਲਣ ਦੇਈਆਂ ਜੀ ਸਰਪੰਚ ਸਰਪੰਚ ਕੋ ਪਿਸਤਲ ਹੈਗਾ ਪਰ ਇਹਨਾਂ ਦਾ ਪਿਸਤਲ ਇਹਨਾਂ ਨੂੰ ਕਿੰਨਾ ਜਾਣਿਆ ਨੇ ਪਹਿਲਾਂ ਪੜਿਆ ਜੀ। ਇਹਨਾਂ ਨੂੰ ਇਹਨਾਂ ਨੂੰ ਪੜ ਲਿਆ ਗਿਆ ਵਾ ਫੜ ਕੇ ਇਹਦਾ ਇਹਨਾਂ ਦਾ ਪਿਸਤਲ ਖੋਗੇ ਇਹਨਾਂ ਦੇ ਪਿਸਤਲ ਨਾਲ ਗੋਲੀਆਂ ਚਲਾਈਆਂ ਗਈਆਂ। ਉਹ ਪੁਸ਼ਟੀ ਹੋ ਗਈ ਬੋਰਡਾਂ ਤੇ ਗੋਰੀ ਨੇ ਪਸੰਦ ਕੀਤੀ ਹਾਂਜੀ ਹਾਂਜੀ ਉਹ ਤੇ ਡੀਐਸਪੀ ਸਾਹਿਬ ਨੇ ਆਪ ਖੁਦ ਆ ਪਰਚਾ ਦਿੱਤਾ ਜੀ ਕਿ ਉਸ ਟਾਈਮ ਤੇ ਐਸਐਚਓ ਸਾਹਿਬ ਡੀਐਸਪੀ ਸਾਹਿਬ ਸਾਰੇ ਉੱਥੇ ਮੌਜੂਦ ਸੀ ਤੋਂ ਕਿ ਸਰਪੰਚ ਦਾ ਨਾਮ ਪਰਚਾ ਪੜਾਉਣੇ ਵੀ ਚਾਹੁੰਦੇ ਐਸਐਸਪੀ ਨੇ ਪੁਸ਼ਟੀ ਕਰਨੀ ਜੀ ਦੋ ਕਦਰਾਂ ਦੇ ਕੰਮ ਨਾ ਲੱਗਦਾ ਕਿ ਦੱਸਦਾ ਹੈ ਕਿਦਾਰਾ ਕਾ ਹਾਂ ਵਧੀਆ ਮਾਮਲਾ ਗਰਜ ਪਰ ਅਹੀਂ ਦੇ ਗੱਲਾਂ ਨੇ ਭੀ ਜੇ ਮਾਮਲਾ ਗਰਜ ਕੀਤਾ ਵਾ ਇਹਨਾਂ ਨੇ ਇਹਦੀ ਇਹ ਸਜ਼ਾ ਵੀ ਮਿਲਣੀ ਚਾਹੀਦੀ ਹੈ ਦੋਸ਼ੀ ਨੂੰ ਦੋਸ਼ੀ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਨਿਰਾਪura ਇਹਨੀਆਂ ਵੀ ਕਾਗਜ਼ਾਂ ਦੇ ਵਿੱਚ ਇੱਕ ਆਪਾਂ ਅਰੈਸਟ ਕੀਤਾ ਵਾਦੇ ਕਾਗਜ਼ਾਂ ਦੇ ਵਿੱਚ ਹੀ ਮਤਲਬ ਇਹ ਬੜੀ ਤਗੜੀ ਇੱਕ ਸਾਹ ਦਾ ਇੱਕ ਘਾਰ ਹੀ ਠੱਪ ਕਰਕੇ ਗਿਆ ਉਹ ਮੂਹਰੇ ਮੰਗਦੇ ਹਾਂ ਕਿ ਕਦੋਂ ਤੱਕ ਜਿਹੜਾ ਫਰਸਤਾ ਦੇ ਰੱਖਿਆ ਇਹਨਾਂ ਦਾ ਬੇਟਾ ਬਾਹਰ ਕੈਨੇਡਾ ਦੇ ਵਿੱਚ ਰਹਿੰਦਾ ਈ ਉਹਨਾਂ ਨੇ ਕੱਲ 9:30 ਵਜੇ ਦੇ ਕਰੀਬ ਰਾਤ ਇੱਥੇ ਆਊਗਾ ਤੇ ਪਰਸੋਂ ਸੰਸਕਾਰ ਦਾ ਜਿਹੜਾ ਅਗਲਾ ਕੋਈ ਸੰਸਕਾਰ ਪਰਸੋਂ ਹੋਊਗਾ ਮੰਗਦੇ ਹੀ ਉਹ ਮੰਗਤੇ ਹੀ ਇਹੀ ਕਰਦੇ ਆ ਜੀ ਕਿ ਚਲੋ ਜੋ ਜਿਹੜਾ ਬੰਦਾ ਚਲੇ ਗਿਆ ਉਹਨੇ ਤੇ ਵਾਪਸ ਆਉਣਾ ਨਹੀਂ ਪਰ ਅਸੀਂ ਇਹ ਗੱਲ ਮੰਗੇ ਆ ਜਿਨ੍ਹਾਂ ਬੰਦੇ ਨੇ ਇਹ ਕੰਮ ਕੀਤਾ ਵਾ ਸਰਪੰਚ ਨੇ ਉੱਤੇ ਬਣਦੀ ਕਾਰਵਾਈ ਜੇ ਪਰਚਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਹਾਂਸੀ ਦੀ ਸਜ਼ਾ ਦਿੱਤੀ ਜਾਵੇ ਜੀ ਅਸੀਂ ਇਹੋ ਮੰਗ ਕਰਦੇ ਆ ਤੇ ਪੁਸ਼ਟੀ ਹੋ ਗਈ ਹੈ ਕਿ ਉਹਨਾਂ ਦੇ ਗ੍ਰਿਫਤਾਰੀ ਗ੍ਰਿਫਤਾਰੀ ਆਖੰਦਿਆਂ ਦੇ ਵੀ 20 ਬੰਦੇ ਫੜਲੇ ਆ ਉਹ ਤੇ ਬਾਕੀ ਵੇਖੋ ਇਹ ਹੁਣ ਪਤਾ ਕੋਈ ਨਹੀਂ ਆ ਕਿ ਚਾਹ ਪ੍ਰਵਾਸ ਦਿੱਥੂ ਭਜਾਉਣ ਵਾਸਤੇ ਕਰਦੇ ਚਾਹ ਕੀ ਕੀ ਚੀਜ਼ ਨਹੀਂ ਇਸ ਤਰ੍ਹਾਂ ਨਹੀਂ ਆਪਾਂ ਕੋਸ਼ਾ ਸਾਡੀ ਲੱਗੀ ਪ੍ਰਸ਼ਾਸਨ ਦੇ ਚੱਕਰ ਗੱਲਬਾਤ ਹੋ ਗਈ ਹਾਂ ਉਹਨਾਂ ਨਾਲ ਗੱਲਬਾਤ ਹੋਣ ਲਈ ਆ ਉਹ ਜਾਂਦੇ ਬੰਦੇ ਰੈਸਟ ਕਰ ਲੈ ਗਏ ਕੋਈ ਅਚਾਨਕ ਘਰੇ ਕਰੇ ਗਏ ਹਾਂਜੀ ਆਏ ਜੀ ਡਿਊਟੀ ਸਾਹਿਬ ਵੀ ਆਏ ਆ ਐਸਐਸਓ ਸਾਹਿਬ ਵੀ ਆਏ ਆ ਸਰਪੰਚ ਜੀ ਉਹ ਵੀ ਉਹਨਾਂ ਨੇ ਤੇਹੀ ਗੱਲ ਆਖੀ ਆ ਜੀ ਆਪਾਂ ਮੰਦੀ ਕਾਰਵਾਈ ਕਰਾਂਗੇ ਬੰਦੇ ਰੈਸਟ ਕਰ ਲਏ ਆ ਬਾਕੀ ਚਲੋ ਉਹ ਆnde ਵੀ ਹਰ ਇੱਕ ਪਰਿਵਾਰ ਦੇ ਨਾਲ ਖੜਿਆ ਮੋਢੇ ਨਾਲ ਮੋਢਾ ਜੋੜ ਕੇ ਕਿਸੇ ਵੀ ਕੋਈ ਗੱਲ ਦਾ ਵੀ ਨਹੀਂ ਨਾਲ ਆ। ਸਵਾਰ ਵੀ ਚਲੋ ਬਹੁਤ ਪੂਰੇ ਮੇਰੇ ਪਿਛਲੇ ਇਹਨਾਂ ਦਾ ਇੱਕ ਬੇਟਾ ਦੋ ਬੇਟੀਆਂ ਹੈ ਵਾਈਫ। ਇਹ ਬਾਕੀ ਜਿਹੜਾ ਹੈ ਉਹ ਘਾਰੇ ਤੇ ਦੇਖ ਲਿਆ ਬੇਟੀਆਂ ਬਾਹਰ ਹੈ ਦੋਨੋਂ ਇੱਕ ਵੈਸੇ ਆਏ ਦਜਾ ਬੇਟੀਆਂ ਦੋਨੋਂ ਆਈਆਂ ਸੀ ਬਾਹਰੋਂ ਆਈਆਂ ਉਹ ਹਾਂ ਇੱਥੇ ਹੈ ਪਹਿਲਾਂ ਤੋਂ ਆਈਆਂ।